ਆਪਾਂ ਵਿਆਹ ਵਾਲਿਆਂ ਦੇ ਘਰ ਚੱਲੇ ਵਾਂ, ਵੇਖ ਸਕਦੇ ਜੋ।
ਆ ਨਹੀਂ ਹੈਗੀ ਕੋਈ।
ਸਵੇਰੇ ਨਹੀਂ ਨਾ ਤਾਂ ਚੱਕ।
ਫਿਰ ਕਰਾਈ ਨਹੀਂ ਹੁਣ ਡੈਡੀ ਨੇ। ਗਾਇਸ, ਅੱਛਾ, ਬਾਬਾ ਸਮਾਧਾ ਵਾਲਾ ਇੱਧਰ।
ਗਾਈਸ, ਆਪਾਂ ਵਿਆਹ ਵਾਲਿਆਂ ਦੇ ਚੱਲੇ ਵਾਂ ਜੀ।
ਇੱਧਰ
ਇੱਧਰ।
ਉਹ ਜੋ।
ਪਿੱਛੇ ਸਮਾਧਾਂ ਵਾਲਾ, ਤਲਾਬ ਵਾਲਾ।
ਅੱਛਾ, ਤਲਾਬ ਵਾਲਾ।
ਤੇ ਆਪਾਂ ਹੁਣ ਚੱਲੇ ਜੀ ਉਹਨਾਂ ਦੇ ਘਰ ਤੇ ਮਿਲਦੇ ਤੁਹਾਨੂੰ ਉਹਨਾਂ ਦੇ ਹੁਣ ਘਰ
ਇਹ ਬਾਬਾ ਤਲਾਬ ਵਾਲਾ ਥੋੜਾ।
ਆਹ ਤਲਾਬ ਵਾਲਾ ਹੀ।
ਜਾ ਕੇ। ਹੁਣ ਆਪਾਂ ਜਾਣ ਲੱਗ ਪਏ ਜੀ
ਵਿਆਹ ਵਾਲੇ ਘਰ।
ਵਿਆਹ ਵਾਲੇ ਦੇ ਘਰ।
ਉਹਨਾਂ ਦੇ ਘਰ ਤੇ ਵੇਖ ਸਕਦੇ ਜੋ ਰਸਤੇ ਦਾ।
ਵਾਲੀ
ਤੇ ਆਂਦੀ ਰੋਟੀ ਕਾਹਦੇ ਨਾਲ ਖਾਧੀ?
ਤੇ ਗਾਈਸ ਆ ਗਏ ਵਾਂ ਤੇ ਆ ਗਲੀ ਵਾ।
ਇੱਥੇ ਸਾਈਡ ਤੇ ਲਾ ਲਓ।
ਤੁਸੀਂ ਸਾਗ ਨਾਲ ਖਾਧੀ ਉਧਰ ਰੋਟੀ?
ਆ ਦੁਕਾਨ ਕਿਹੜੇ ਲਾ।
ਗਾਈਸ, ਆਪਾਂ ਆ ਗਏ ਆ, ਪਾਪਾ ਉੱਧਰ ਗੱਡੀ ਉੱਥੇ ਲੱਗ ਗਈ। ਹੈਲੋ ਮੰਮੀ, ਹੈਲੋ ਮਾਮੀ।
ਹੈਲੋ ਗਾਇਸ,
ਤੇ ਗਾਈਸ, ਆਪਾਂ ਜਾਣ ਲੱਗ ਪਏ ਜੀ ਦੇ ਘਰ। ਹੁਣ ਕਿੱਥੇ ਮੰਮਾ ਜੀ ਜਾਂਦੇ?
ਆ ਬਸ ਆ ਗਏ।
ਗਾਈਸ, ਆ ਗਏ ਵਾਂ। ਆ ਵਾ ਜੀ ਵਿਆਹ ਵਾਲੇ ਮੁੰਡੇ ਦਾ ਘਰ।
ਵਧੀਆ ਬਣਾ ਲਿਆ ਯਾਰ। ਆਪਣੇ ਪਿਆਰੇ ਘਰ।